ਕੀ ਮ ਰਾਤ ਸਰਦਾਰ ਵਿਕਰਮ ਸਿੰਘ ਮਜੀਠੀਆ ਤੋਂ ਆ ਔਰ ਸਾਡੇ ਇਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਜੋਸ਼ੀ ਸਾਹਿਬ ਜਿਨ੍ਹਾਂ ਬਾਰੇ ਮਸ਼ਹੂਰ ਹੈ ਕਿ ਉਹਨਾਂ ਨੂੰ ਡਵੈਲਪਮੈਂਟ ਦਾ ਬਾਦਸ਼ਾਹ ਕਿਹਾ ਜਾਂਦਾ ਉਹਨਾਂ ਜਿੰਨੀ ਡਵੈਲਪਮੈਂਟ ਆਪਣੇ ਇਲਾਕੇ ਦੇ ਵਿੱਚ ਕੀਤੀ ਅੱਜ ਆਈ ਫਿੰਗ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਆਮ ਤੌਰ ਤੇ ਸਦਾ ਵਿਕਰਮ ਸਿੰਘ ਦੇ ਵਿਰੋਧ ਖਾਰ ਇਸ਼ੂ ਤੇ ਲੜਦਾ ਰਿਹਾ ਔਰ ਇਹ ਸਾਹ ਤੱਕ ਲੜਿਆ ਕਿ ਕਦੀ ਵੀ ਪਛਾਣ ਨੂੰ ਮੁੜ ਕੇ ਨਹੀਂ ਵੇਖਿਆ ਜਿਵੇਂ ਉਹਨਾਂ ਨੇ ਕਿਹਾ ਕਿ ਅੱਖਾਂ ਮੀਟ ਕੇ ਆਪਾਂ ਲੜਾਈ ਲੜੀ ਔਰ ਉਹਨੂੰ ਜਾਤੀ ਬਣਾਇਆ ਉਹ ਇੱਕ جنੂਨੀ ਲੜਾਈ ਜਿਹੜੀ ਆ ਉਹ ਬਣਾ ਕੇ ਆਪਾਂ ਉਹਨੂੰ ਲੜਿਆ ਪਰ ਉਹਨਾਂ ਵੱਲੋਂ ਕਦੀ ਵੀ ਮੈਨੂੰ ਇੱਕ ਵੀ ਗਲਤ ਜਿ ਮੇਰੀ ਸ਼ਾਨ ਦੇ ਖਿਲਾਫ ਦੇ ਵਿੱਚ ਨਹੀਂ ਕਿਹਾ ਗਿਆ ਔਰ ਅੱਜ ਮੈਂ ਮਹਿਸੂਸ ਕਰਦਾ ਕਿ ਜੇ ਇਸੇ ਤਰ੍ਹਾਂ ਹੀ ਚੱਲਦਾ ਰਹੇ ਜੇ ਇਸ ਤਰ੍ਹਾਂ ਹੀ ਔਰ ਇੱਕ ਪੈਦੋਂ ਵੀ ਐਗਜ਼ਾਮਪਲ ਹੈਗੀ ਆ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਦਾ ਔਰ ਇਹਨਾਂ ਦਾ ਵੀ ਇਸੇ ਤਰ੍ਹਾਂ ਦਾ ਇੱਕ ਫੈਸਲਾ ਹੋਇਆ ਸੀ ਉਹਦਾ ਕਾਰਨ ਇਹ ਸੀਗਾ ਵੀ ਜਦੋਂ ਗਲਤਫਹਿਮੀਆਂ ਦੂਰ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਿਹੜੀਆਂ ਜਿਹੜੇ بڑے بڑے ਸ਼ਿਕਵੇ ਖਤਮ ਹੁੰਦੇ ਨੇ ਔਰ ਉਹਦਾ ਪੋਜ਼ਿਟਿਵ ਜਿਹੜਾ ਆਊਟਕਮ ਆ ਉਹ ਸਾਹਮਣੇ ਆਉਂਦੀ ਆ ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ ਕਿਉਂਕਿ ਕੋਈ ਕਿ ਹੋਈ ਆ ਪਾਸਾ ਰਿਆ ਨਹੀਂ ਜਿਹੜਾ ਸਰਤਾ ਬਿਕਰਮ ਸਿੰਘ ਹੋਣਾ ਨਹੀਂ ਕਿਹਾ ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦੀ ਆ ਤੁਸੀਂ ਇੱਥੇ ਆਏ ਔਰ ਮੈਨੂੰ ਅੱਜ ਇੱਥੇ ਇਸ ਉਸ ਪਾਰਟੀ ਦੇ ਵਿੱਚ ਲਿਆਂਦਾ ਜਿਹਦੇ ਵਿੱਚ 1971 ਦੇ ਵਿੱਚ ਮੇਰਾ ਪਰਿਵਾਰ ਸੀ 1971 ਦੇ ਵਿੱਚ ਮੇਰਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ 1970 ਚ ਮੈਂ ਪਹਿਲੀ ਵਾਰ ਜਿਵੇਂ ਇਹਨਾਂ ਨੇ ਕਿਹਾ 44 ਸਾਲ ਪਹਿਲੋਂ ਮੈਂ ਕਾਂਗਰਸ ਨੂੰ ਪਾਈ ਸੀ ਔਰ ਯੂਨਿਟ ਕਾਂਗਰਸ ਦੇ ਪ੍ਰਧਾਨ ਰਹੇ ਅਲੱਗ ਅਲੱਗ ਥਾਵਾਂ ਤੇ ਰਹੇ ਇੰਟੈਲੈਕਚੁਅਲ ਸੈਲ ਦੇ ਰਹੇ ਬਹੁਤ ਹਮਾਤੇ ਕਰੇ ਔਰ ਮੈਨੂੰ ਇੱਕ ਗੱਲ ਦਾ ਮਾਣ ਵੀ ਸੀ ਇਹ ਚਲੋ ਕਾਂਗਰਸ ਨੇ ਐਟ ਲੀਸਟ 6 ਮਹੀਨੇ ਮੈਨੂੰ ਉਹ ਮੈਂ ਉਹਨਾਂ ਨੇ ਚੇਅਰਮੈਨ ਬਣਾਇਆ ਪਨਗਰੇਂਦਾ ਪਰ ਜਿੱਥੋਂ ਤੱਕ ਸਵਾਲ ਹੈ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਤੇ ਐਡਾ ਵੱਡਾ ਧੋਖਾ ਮੇਰੇ ਨਾਲ ਕੀਤਾ ਕਿ ਜਿਹਨੂੰ ਮੈਂ ਲਫ਼ਜ਼ਾਂ ਚ ਬਿਆਨ ਨਹੀਂ ਕਰ ਸਕਦਾ ਇਹ ਤੋਂ ਵੱਡਾ ਕੋਈ ਧੋਖਾ ਨਹੀਂ ਹੋ ਸਕਦਾ ਕਿ ਕਿਸੇ ਨੂੰ ਤੁਸੀਂ ਇੰਨਾ ਕੁਝ ਕਿਹਾ ਕਿ ਔਰ ਫਿਰ ਉਸੇ ਬੰਦੇ ਨੂੰ ਉੱਥੇ ਲੈ ਕੇ ਆਓ ਜਿਹੜੇ ਬੰਦੇ ਨੂੰ ਮੈਂ ਅੱਗੇ ਫਰਦਰ 5000 ਵੋਟ ਦਾ 6000 ਵੋਟ ਦੇ ਨਾਲ ਹਰਾਇਆ ਹੋਵੇ ਪਰ ਚਲੋ ਹਰ ਇੱਕ ਦਾ ਆਪਣੀ ਸੋਚ ਹੈ ਹਰ ਇੱਕ ਨੇ ਆਪਣੇ ਹਿਸਾਬ ਨਾਲ ਵਿਚਰਨਾ ਇਹਨਾਂ ਸ਼ਬਦਾਂ ਦੇ ਨਾਲ ਮੈਂ ਖਮਾੰਦਾ ਜਾਚਾਂ ਵਾਏ ਗੁਰਜੀਕਾ ਖਾਲਸਾ ਵਾਏ ਗੁਰਜੀ ਕੀ ਫਤਿਹ ਸ਼ਰੋਮਨੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ ਮੇਰੇ ਪਰਿਵਾਰ ਵਾਸਤੇ ਮਜੀਠਾ ਪਰਿਵਾਰ ਵਾਸਤੇ ਔਰ ਸ਼ਰੋਮਣੀ ਅਕਾਲੀ ਜਲਦੀ ਮਜੀਠੇ ਦੀ ਸਮੂਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਰਦਾਰ ਸਾਹਿਬ ਸਰਦਾਰ ਸੁਖਜਿੰਦਰ ਸਾਹਿਬ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ ਪੋਲਿਟিক্যাল ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰਫਰੰਟ ਤੇ ਹਮੇਸ਼ਾ ਅੱਗੇ ਹੋ ਕੇ ਪੋਲਿਟਿਕਸ ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਆ ਔਰ ਮੈਂ ਚਲੋ ਸ਼ਾਇਦ ਲਫ਼ਜ਼ਾਂ ਚ ਬਿਆਨ ਨਹੀਂ ਕਰ ਸਕਦਾ ਔਰ ਸ਼ਾਇਦ ਕਿਉਂਕਿ ਇਹ ਅੱਜ ਅਸੀਂ ਬਟਾਲੇ ਇਕੱਠੇ ਹੋਏ ਆਂ ਸ਼ਾਇਦ ਬਟਾਲਾ ਪ੍ਰੈਸ ਇਸ ਘਲ ਦਾ ਦਸਾਵਾ ਵੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਤੇ ਮੈਂ ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਆ ਮਜੀਠੇ ਹਲਕੇ 'ਚ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ ਸਾਂ ਅੱਜ ਮੈਂ ਪਹਿਲੀ ਵਾਰੀ ਆ ਭਾਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ ਚ ਤਿੱਖੇ ਸਨ ਕਿ ਨਾ ਸਿੱਕ ਦੂਜੇ ਦੇ ਸੁੱਖ ਚ ਜਾਈਏ ਵਿਆਹ ਸ਼ਾਦੀ ਦਾ ਪ੍ਰੋਗਰਾਮ ਨਹੀਂ اٹੈਂਡ ਕਰਦੇ ਸਾਂ ਤੇ ਨਾ ਇੱਕ ਦੇ ਕਿਸੇ ਦੇ ਦੁੱਖ ਤੇ ਜਾਈਏ ਮਤਲਬ ਇੰਨਾ ਡਿਫਰੈਂਸ ਆਫ opinion ਹੋ ਗਿਆ ਸੀ ਤੇ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸलाम ਵੀ ਨਹੀਂ ਕਰ ਸਕਦੇ ਸਾਂ ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ ਇਹੀ ਹਾਲ ਉਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ ਲੜਾਈ ਲੜਦੇ ਸਨ 2004 ਦੀ ਪਾਰਲੀਮੈਂਟ ਦੀ ਚੋਣ ਲਾਲੀ ਸਾਹਿਬ ਕਾਂਗਰਸ ਵਾਲ ਮੈਸ਼ ਰੋਮਨੀ ਅਕਾਲੀ ਦਲ ਵਾਲ 2007 ਦੀ ਚੋਣ ਅਸੀਂ ਇੱਕ ਦੂਜੇ ਦੇ ਖਿਲਾਫ ਬੜੀ ਸ਼ਕਤੀ ਨਾਲ ਲੜੇ ਇਹ ਹਾਲਾਤ ਬਣ ਗਏ ਕਿ ਪਰਚੇ ਵੀ ਦਰਜ ਹੋਏ ਔਰ 2009 ਦੀ ਚੋਣ ਫੇਰ ਇੱਕ ਦੂਜੇ ਦੇ ਖਿਲਾਫ ਪਾਰਲੀਮੈਂਟ ਬਹੁਤ ਠੋਕ ਵਜਾ ਕੇ ਲੜੇ 2012 ਦੀ ਚੋਣ ਔਰ ਤੁਸੀਂ ਇਹਨਾਂ ਦੀ ਪਕੜ ਵੇਖ ਲਓ ਹਲਕੇ 'ਚ ਕੀ ਸੀ 2012 'ਚ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਡਿਨਾਈ ਕਰਤੀ ਔਰ ਜੇ ਇਸ ਇਨਸਾਨ ਨੂੰ ਟਿਕਟ ਦਿੱਤੀ ਉਹਦੀ ਜ਼ਮਾਨਤ ਜ਼ਬਤ ਨਹੀਂ ਹੋਈ ਉਹਨੂੰ ਵੋਟ ਹੀ ਮੈਨੂੰ ਲੱਗਦਾ 1.5 ਹਜ਼ਾਰ ਰੁਪਏ ਔਰ ਜਦ ਕੇ ਸਿੱਧੀ ਟੱਕਰ ਭਾਜੀ ਲਾਲੀ ਤੇ ਮੇਰੀ ਉਹ ਸ਼ਾਇਦ ਇੰਡੀਪੈਂਡੈਂਟ ਕੈਂਡੀਡੇਟ ਮੈਂ ਜਿੱਤੇ ਹਲਕੇ ਦੀ ਹਿਸਟਰੀ ਚ ਕੀ ਪੰਜਾਬ ਦੀ ਹਿਸਟਰੀ ਚ ਸ਼ਾਇਦ ਹੀ ਕੋਈ ਇੰਡੀਪੈਂਡੈਂਟ ਕੈਂਡੀਡੇਟ ਇੰਨਾ ਜਿੰਨੀ ਵੋਟ ਉਥੋਂ ਲੈ ਕੇ ਗਿਆ ਫਿਰ 2014 ਚ ਫਿਰ ਅਸੀਂ ਅੰਮਨੇ ਸਾਹਮਨੇ ਭਿੜੇ ਪਾਰਲੀਮੈਂਟ ਚ 2017 ਚ ਭਿੜੇ 2019 ਚ ਭਿੜੇ ਔਰ 2022 ਚ ਪੜੇ ਔਰ ਕੱਲਾ ਇਹ ਨਹੀਂ ਬਲੌਗ ਸੰਪਤੀ ਦੀਆਂ ਜਿੰਨੀਆਂ ਚੋਣਾਂ ਆਈਆਂ ਫੇਰ ਪੜੇ ਸਾਡੇ ਮ्युनਿਸਪਲ ਕਮੇਟੀ ਮਜੀਠਾ ਜਿਹਦੇ ਇਹ ਵੀ ਵਸਨੀਕ ਹੈ ਤੇ ਮੇਰਾ ਵੀ ਪਿੰਡ ਉਹ ਹੈ ਤੁਸੀਂ ਉਹ ਵੇਖ ਲਓ ਕਿ ਕਿਵੇਂ ਉੱਥੇ ਪੜੇ ਔਰ ਲੋਕਾਂ ਦਾ ਹਾਲਾਤ ਕੀ ਬੜਦੇ ਸਨ ਇੱਕੋ ਪਿੰਡ ਦੇ ਦੋ ਲੀਡਰ ਜਦੋਂ ਅਮਨੇ ਸਾਹਮਨੇ ਖਲੋ ਜਾਂਦੇ ਸਨ ਤੇ ਲੋਕਾਂ ਲਈ ਬੜੀ ਮੁਸ਼ਕਲ ਆਉਂਦੀ ਸੀ ਔਰ ਇਹੀ ਮੇਰਾ ਇਹ ਗੱਲ ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿ ਜਿਹੜਾ ਇਨਸਾਨ ਇੱਡੀ ਵੱਡੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ ਅੱਜ ਤੁਸੀਂ ਵੇਖੋ ਮੇਰੇ ਲਈ ਕਿੰਡੀ ਖੁਸ਼ਕਿਸਮਤੀ ਹੈ ਮੇਰੀ ਮੈਂ ਸਮਝਦਾ ਯੂ ਕੈਨ ਨਾਟ ਇਵਨ ਇਮੇਜਿਨ ਦੈਟ ਸੱਚ ਐਨ ਹਿਸਟੋਰਿਕ ਮੂਮੈਂਟ ਔਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂਗੇ ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ ਕੋਈ ਗਲਤ ਨਾ ਸਮਝ ਜਾਵੇ ਮਗਰ ਹਾਲਾਤ ਇਹ ਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁਖ ਦੁਖ 'ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੀ ਹੈ ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ ਰਹੀ ਹੈ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ ਭਾਵੇਂ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਿਵਾਜਿਆ ਔਰ ਮੈਂ ਆਹ ਫੋਟੋ ਜਿਹੜੀ ਤੁਹਾਨੂੰ ਜਨਤਿਕ ਕਰਨਾ ਚਾਹੁੰਨਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਵੇਖ ਲਓ ਕਿ ਇਹਨਾਂ ਦੀ ਸਤਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪਹੁੰਚੀ ਕਿ ਜੇ ਕੋਈ ਵਿਕਰਮਸੋਮ ਜੀ ਟੀਏ ਨੂੰ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ ਇਮਾਨਦਾਰੀ ਨਾਲ ਲੋਕਾਂ ਦੀ ਤੇ ਪਾਰਟੀ ਦੀ ਆਪ ਦੇ ਵਰਕਰਾਂ ਦੀ ਲੜਾਈ ਲੜੀ ਔਰ ਆ ਤਸਵੀਰ ਹੈ ਜੀ ਉਹ ਆ ਵੇਖ ਲੋ ਕੇਜਰੀਵਾਲ ਸਾਹਬ ਨੇ ਨਾ ਕੇਵਲ ਇਹਨਾਂ ਦੀ ਮਿੰਤਾ ਕੀਤੀਆਂ ਮਗਰ 44 ਸਾਲ ਔਰ অলਮੋਸਟ 44 ਇਅਰ ਜੀ ਕਾਂਗਰਸ ਪਾਰਟੀ ਚ ਤੁਸੀਂ ਰਹੇ ਕਾਂਗਰਸ ਪਾਰਟੀ ਚ ਇਹਨਾਂ ਨੇ ਸੇਵਾ ਨਿਭਾਈਆਂ ਔਰ ਇਹਨਾਂ ਨੂੰ ਇਹ ਗੱਲ ਕਹਿ ਕੇ ਬਿਫੋਰ ਜੁਆਇਨਿੰਗ ਇਹਨਾਂ ਦੀ ਮੈਂ ਕਾਬਲੀਅਤ ਤੇ ਇੰਪੋਰਟੈਂਸ ਦੀ ਗੱਲ ਕਰਦਾ ਕਿ ਬਿਫੋਰ ਜੁਆਇਨਿੰਗ ਇਹਨਾਂ ਨੂੰ ਇਹ ਗੱਲ ਕਹਿਤੀ ਕਿ ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਗੇ ਔਰ ਮੈਂ ਦੂਜੀ ਵੀਡੀਓ ਵਿਖਾਉਣਾ ਚਾਹੁੰਦਾ ਇਹਨਾਂ ਨੂੰ ਸਰੋਪਾ ਕਿਹਨੇ ਪਾਇਆ ਜੁਆਇਨਿੰਗ ਜਦੋਂ ਕਰਾਈ ਹੈ ਪੰਜਾਬ ਦੇ ਦੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ ਮੌਜੂਦਾ ਚੀਫ ਮਿਨਿਸਟਰ ਸਾਹਿਬ ਅੱਜ ਆ ਸੁਣ ਲਿਓ ਜੀ 2 ਮਿੰਟ ਔਰ ਚੱਡਾ ਸਾਹਿਬ ਤੁਹਾਨੂੰ ਜਾਣਕਾਰੀ ਦੇਣ ਲਈ ਆਈ ਗਈ ਹੈ ਕਿ ਆਮ ਆਦਮੀ

ਹੋ ਐ ਜੀ ਜੀ ਸ਼ੀਖਾ ਜੜੀਆਂ ਨਾ ਵੀ ਤੁਸੀਂ ਐ ਪਾ ਲਾ ਤੁਹਾਨੂੰ ਦੱਸਦੇ ਹਾਂ ਸ਼੍ਰੀ ਗਾਲੀ ਮਜੀਦੀਆ ਜੀ ਬੜੀ ਬੜੀ ਲੜਾਈ ਬੜੇ ਧਿਆਨ ਨਾਲ ਸੁਣਿਓ ਜੀ ਹੁਣ ਜੀ ਜੀ ਬਾਰੇ ਮੈਂ ਕੁਝ ਕਹਾਣਾਂ ਸ਼ੁਰੂ ਇਹ ਚੈਦਾ ਨਹੀਂ ਹੋਤਾ ਕਿ ਤੁਸੀਂ ਸਾਰੇ ਜਾਣਦੇ ਹੋ ਅੱਜ ਇਹਦੇ ਵਿੱਚ ਸਾਰੇ ਪੱਤਰਕਾਰ ਇਹ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰ ਕਿ ਮੌਜੂਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ ਭਗਵੰਤਬਾਨ ਨੇ ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਹੈ ਔਰ ਇਸ ਦਿਨ ਜਿਸ ਦੇ ਨੇ ਜੁਆਇਨਿੰਗ ਹੁੰਦੀ ਹੈ ਜਨਵਰੀ 2022 ਆਈ ਥਿੰਕ ਇਟ ਵਾਸ ਫਰਸਟ ਆਫ ਜੈਨ ਜੀ 90 ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ ਔਰ ਅੱਜ ਜੋਸ਼ੀ ਸਾਹਿਬ ਵੀ ਆਏ ਆ ਸਾਡੇ ਦੋਵਾਂ ਲਈ ਪਰਸਨਲੀ ਇਹ ਕਿੰਨਾ ਮਾਨ ਔਰ ਇੱਕ ਵਾਰਾ ਦੇਣਾ ਔਰ ਇਤਿਹਾਸਿਕ ਦੇਣਾ ਆਈ ਏਮ ਫੀਲਿੰਗ ਸੋ ਹੈਪੀ ਐਂਡ ਸੋ ਪ੍ਰਾਊਡ ਆਫ ਦਾ ਫੈਕਟ ਕਿ ਜਿਹੜੇ ਦੋ ਅਸੀਂ ਇੰਡੀਵਿਜੂਅਲਸ ਅਡਲਟਸ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ ਅੱਜ ਰੱਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਤਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਆ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ ਸਤਕਾਰ ਜੋ ਸਾਡੇ ਭੈਣ ਜੀ ਡਾਕਟਰ ਸਤਿੰਦਰ ਕੌਰ ਗਿੱਲ ਸਾਹਿਬ ਜਿਹੜੇ ਉਹਨਾਂ ਦੇ ਧਰਮ ਪਤਨੀਆਂ ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ ਚ ਨਿਭਾਈਆਂ ਨੇ ਜਦ ਜਾ ਤੇ ਲਾਲੀ ਸਾਹਿਬ ਐਬਸੈਂਟ ਰਹਿੰਦੇ ਸਨ ਇਹ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ ਜਸਮੀਤ ਸਿੰਘ ਜੀ ਦਲੇਰ ਸਿੰਘ ਜੀ ਹੋਰ ਸਾਥੀ ਸਹਬਾਨ ਅੱਜ ਤਾਂ ਟ੍ਰੇਲਰ ਹੀ ਹੈ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜੋ ਝਟਕਾ ਜੋ ਮੈਂ ਸਮਝਦਾ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ ਉਹ ਤੁਸੀਂ ਆਉਣ ਵਾਲਾ ਸਮਾਂ ਹੀ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੂਗਾ ਮਗਰ ਮੈਂ ਅਗਲੀ ਗੱਲ ਕਰਾਂ ਵੇਖੋ ਲਾਲੀ ਜੀ ਮੈਂ ਸਭ ਤੋਂ ਪਹਿਲਾਂ ਜਨਤਕ ਤੌਰ ਤੇ ਆਈ ਐਮ ਯਰ ਯੰਗਰ ਬ੍ਰਦਰ ਮੈਂ ਦੋਵੇਂ ਤੁਹਾਡੇ ਗੋਦੀ ਹੱਥ ਲਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੇ ਮੈਂ ਕਦੇ ਵੀ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘਟ ਗਈ ਕਹੀ ਗਈ ਹੋਵੇ ਆਈ ਸਿੰਸੇਅਰਲੀ ਅਪੋਲੋਜਾਈਜ਼ ਐਂਡ I ਹੋਪ ਤੁਸੀਂ ਮੈਨੂੰ ਜਰੂਰ ਮਾਫ ਕਰੋਗੇ ਔਰ ਮੈਂ ਭੈਣ ਜੀ ਕੋਲੋਂ ਵੀ ਸਾਡੇ ਸਤਿਕਾਰਯੋਗ ਨੇ ਔਰ ਮੇਰੇ ワイフ वैसे चेती किथे के ਆਪਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਤਾਂ ਕਿ ਅਜੇ ਵੀ ਇੰਨੇ ਖੁਸ਼ ਹੋਏ ਔਰ ਮੈਂ ਆਈ ਵਿਲ ਗਿਵ ਹਰ ਦਾ 빅 ਕ੍ਰੈਡਿਟ बिकॉज ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ ਚ ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ ਉਸ ਉਦਘਾਟਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਸਾਹਿਬ ਆਏ ਸਨ ਕਿਉਂਕਿ ਵਿਧਾਨ ਸਭਾ ਚ ਐਸੀ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ ਉਦੋਂ ਲਾਲੀ ਜੀ ਤੇ ਭੈਣ ਜੀ ਡਾਕਟਰ ਸਾਹਿਬ ਵੀ ਉੱਥੇ ਆਏ ਸਨ ਉਸ ਵੇਲੇ ਇਸ ਦਾ ਫਰਸਟ ਟਾਈਮ ਵੈਨ ਦੇ ਮੈਟ ਮੇਰੇ ਵਾਈਫ ਨੂੰ ਮਿਲੇ ਤੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਉਹ ਬਲੇਸਿੰਗਸ ਹੈਵ ਟਰਨਡ ਇਨਟੂ ਬਲੇਸਿੰਗਸ ਫੋਰ ਮਜੀਠਾ ਕਿ ਉਹ ਇਨਸਾਨ ਜਿਨ੍ਹਾਂ ਦੀ ਜਿਨ੍ਹਾਂ ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ ਮੌਕਾ ਪ੍ਰਸਤੀ ਵੀ ਮੈਂ ਥੋੜੀ ਗੱਲ ਕਰ ਲੈ ਤਾਂ ਮੈਂ ਆਪ ਦੀ ਗੱਲ ਕੀਤੀ ਜਿਹੜੇ ਆਉਣ ਆਮ ਆਦਮੀ ਪਾਰਟੀ ਦੇ ਇਨਚਾਰਜ ਬਣੇ ਨੇ ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਅੱਜ ਉਹ ਮੌਕਾ ਪ੍ਰਸਤੀ ਵੇਖ ਲੋ ਮੌਕੇ ਦੀ ਨਜਾਕਤ ਵੇਖ ਲੋ ਕਿ ਜਿਹੜੀ ਉਹਨਾਂ ਦੀ ਪਛਾਣ ਸਰਦ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ ਉਹੀ ਪਛਾਣ ਹੈ ਉਹ ਤੋਂ ਅੱਗੇ ਪਿੱਛੇ ਕੱਖ ਨਹੀਂ ਹੈ ਮਤਲਬ ਜੇ ਇਸ ਲਾਲੀ ਭਾਜੀ ਨੇ ਆਪ ਦੇ ਸਮੁੱਚੇ ਪਰਿਵਾਰ ਨੂੰ ਮੈਂ ਕਹਿੰਨਾ ਜੀ ਫਰਸ਼ ਤੋਂ ਚੁੱਕ ਕੇ ਅਰਸ਼ ਤੱਕ ਲੈ ਕੇ ਗਏ ਉਹਨਾਂ ਨੂੰ ਇਸ ਕਾਬਿਲ ਬਣਾਤਾ ਕਿ ਕਿਸੇ ਨੂੰ ਯੂਥ ਚ ਵੱਡੀ ਨੁਮਾਇੰਦਗੀ ਮਿਲੀ ਔਰ ਇਹਨਾਂ ਦੀ ਬਦੌਲਤ ਹੀ ਸਮਝਦਾ ਜੇ ਇਹ ਸ਼ਿਫਟ ਨਾ ਕਰਦੇ ਤੇ ਭਰਾ ਦੀ ਕਿਥੇ ਕਾਂਗਰਸ ਚ ਵਾਰੀ ਆਉਣੀ ਸੀ ਜੇ ਭਾਈ ਤੁਹਾਡੇ ਗਿਣਤੀ ਮਿੰਤੀ ਕਿਥੇ ਪਈ ਇਸ ਇਨਸਾਨ ਕਰਕੇ ਪਈ ਕਿਉਂਕਿ ਇਹ ਫੋਰ ਫਰੰਟ ਤੇ ਬੜੀ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਇਹਨਾਂ ਨੇ ਲੜਾਈ ਲੜੀ ਸੋ ਯੂ ਕੈਨ ਵੈਲ ਇਮੇਜਿਨ ਇਹੋ ਪਰਿਵਾਰ ਲਾਲੀ ਜੀ ਦਾ ਉਹ 100 ਵਾਰੀ ਕੁਝ ਕਵੇ ਕਿਉਂਕਿ ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ ਨਹੀਂ ਜੀ ਫਲਾੜੇ ਦੇ ਪੱਲੇ ਕੁਝ ਨਹੀਂ ਜੀ ਢਿੰਗੜੇ ਦੇ ਪੱਲੇ ਕੁਝ ਨਹੀਂ ਉਹ ਤਾਂ ਕਹਿਣਾ ਹੀ ਹੈ ਜਦੋਂ ਤੱਕ ਤਾਂ ਲਾਲੀ ਜੀ ਇਲੈਕਸ਼ਨ ਲੜਦੇ ਸੀ ਜਾਂ ਪਾਰਟੀਆਂ ਘਰ ਕੋ ਸੱਦ ਕੇ ਇਹ ਟਿਕਟ ਨਹੀਂ ਲੈਣ ਜਾਂਦੇ ਸੀ ਘਾਰ ਆ ਕੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਕੇ ਜਾਂਦੀ ਸੀ आम आदमी पार्टी दी मैं ਉਹ ਤਸਵੀਰ ਸਾਂਝੀ ਕਰਤੀ ਵੀਡੀਓ ਸਾਂਝੀ ਕਰਤੀ ਜਿੱਥੇ ਆ ਭਗਵਾਨਤਮਾਨ ਤੇ ਕੇਜਰੀਵਾਲ ਸਾਹਿਬ ਇਹਨਾਂ ਨੂੰ ਘਰੇ ਲੈ ਕੇ ਘਰੋਂ ਲੈ ਕੇ ਗਏ ਸੋ ਉਹ ਇਨਸਾਨ ਜਿਨੇ ਏਡੀ ਵੱਡੀ ਸੇਵਾ ਕੀਤੀ ਹੋਵੇ ਔਰ ਮੈਂ ਸਮਝਦਾ ਮੇਰੇ ਵਾਸਤੇ ਜੋਸ਼ੀ ਸਾਹਿਬ ਲਈ ਤਾਂ ਬੜੀ ਖੁਸ਼ਕਿਸਮਤੀ ਹੈ ਕਿ ਜੋਸ਼ੀ ਸਾਹਿਬ ਦੀ ਮੈਂਬਰ ਪਾਰਲੀਮੈਂਟ ਦੀ ਚੋਣ ਚੱਲ ਰਹੀ ਹੈ ਐਂਡ ਹੀ ਸਿਕਯੁਰਡ ਮੋਰ ਦਨ 35000 ਵੋਟਸ ਆਈ ਥਿੰਕ ਉਸ ਵੇਲੇ ਜਿਹੜਾ ਇਹ ਇਲੈਕਸ਼ਨ ਹੋਈ ਹੈ بڑے ਵੱਡੇ ਪਦਰ ਤੇ ਦੂਜੇ ਨੰਬਰ ਤੇ ਇਹੀ ਸਨ ਔਰ ਵੇਖੋ ਰਾਤੋਂ ਰਾਤ ਜਿਹੜੀ ਆਮ ਆਦਮੀ ਪਾਰਟੀ ਮਜੀਠੇ ਹਲਕੇ ਤੇ ਖਤਮ ਸੀ ਇਹਨਾਂ ਨੇ ਉਹਨਾਂ ਨੂੰ ਰਾਤੋਂ ਰਾਤ ਇੰਨੀ ਵੋਟ ਸ਼ੇਅਰ ਦਿੱਤਾ ਇਟ ਇਜ਼ ਬਿਕੋਜ਼ ਆਫ ਦਿਸ ਜੈਂਟਲਮੈਨ ਲਾਲੀ ਜੀ ਅੱਜ ਉਹਨਾਂ ਦੀ ਜੋਸ਼ੀ ਸਾਹਿਬ ਦੀ ਚੋਣ ਮਹਿਮ ਚ ਔਰ ਇਹ ਵੀ ਮਹਿਸੂਸ ਕਰਦੇ ਕਿ ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਔਰ ਕਿਸਾਨਾਂ ਵਾਸਤੇ ਖੇਤ ਮਜ਼ਦੂਰਾਂ ਵਾਸਤੇ ਜੇ ਕਿਸੇ ਇਨਸਾਨ ਨੇ ਪਾਜਪਾ ਛੱਡ ਕੇ ਆਵਾਜ਼ ਬੁਲੰਦ ਕੀਤੀ ਹੈ ਤੇ ਅਨਿਲ ਜੋਸ਼ੀ ਜੀ ਨੇ ਅੱਜ ਉਹ ਵੀ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਵਾਸਤੇ ਆਏ ਆ ਮੇਰਾ ਇਹ ਮੰਨਣਾ ਹੈ ਕਿ ਸਾਡੀ ਪਾਰਟੀ ਵਾਸਤੇ ਸਾਡੇ ਵੱਡੇ ਪਰਿਵਾਰ ਮਜੀਠੇ ਹਲਕੇ ਵਾਸਤੇ ਇਹ ਬੜਾ ਹੀ ਇਮਾਨਦਾਰ ਦੇਣਾ ਹੈ ਕਿ ਅੱਜ ਦੋ ਵੱਡੇ ਵਿਰੋਧੀ ਆਪਣੀਆਂ ਸਾਰੀਆਂ ਡਿਫਰੈਂਸਸ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਧਰਤੀ ਔਰ ਮਜੀਠੇ ਦੇ ਵਿਕਾਸ ਤੇ ਭਲੇ ਵਾਸਤੇ ਹੱਕ ਸੱਚ ਦੀ ਲੜਾਈ ਵਾਸਤੇ ਵੀ ਇਹ ਬੋਥ ਜੁਆਇੰਟ ਹੈਂਡਸ ਐਂਡ ਕਮ ਟੁਗੇਦਰ ਸੋ ਮੇਰੇ ਲਈ ਬੜੀ ਖੁਸ਼ੀ ਤੇ ਮਾਨ ਵਾਲੀ ਗੱਲ ਹੈ ਔਰ ਮੈਂ ਭੈਣ ਜੀ ਦਾ ਔਰ ਸਤਿਕਾਰਯੋਗ ਭਾਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਔਰ ਮੈਂ ਆਇਆ ਹੈਵ ਨੈਵਰ ਬੀਨ ਸੋ ਹੈਪੀ ਬਾਜੀ ਮਤਲਬ ਮੇਰੇ ਤੇ ਸੁਪਨਾ ਵੀ ਨਹੀਂ ਸੀ ਐਵੇਂ ਆਵਾਂ ਕਈ ਸੁਪਨੇ ਲੈਂਦੇ ਨਾ ਤੇ ਸੁਪਨਾ ਵੀ ਨਹੀਂ ਲਿਆ ਸੀ ਕਿ ਤੁਸੀਂ ਸਾਡੇ ਨਾਲ ਆ ਜਾਓਗੇ ਤੋਂ ਬੜੀ ਮਾਣ ਦੀ ਗੱਲ ਹੈ ਤੁਸੀਂ ਆਏ ਹੋ ਗੁਰੂ ਕਿਰਪਾ ਕਰੇ ਕਿ ਅਸੀਂ ਦੋਵੇਂ ਭਰਾ ਰਲ ਕੇ ਮਜੀਠੇ ਦੀ ਆਵਾਜ਼ ਵੀ ਬੁਲੰਦ ਕਰੀਏ ਮਜੀਠੇ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਵੀ ਲੜੀਏ ਔਰ ਅੱਜ ਮੈਂ ਇੱਥੇ ਬਹਿ ਕੇ ਜਿਨ੍ਹਾਂ ਨੇ ਵੀ ਲਾਲੀ ਬਾਜੀ ਦੀ ਮਦਦ ਕੀਤੀ ਆ ਅੱਜ ਜਦ ਮੈਂ ਲਾਲੀਪਾਜੀ ਕੋਲੋਂ ਮਾਫੀ ਮੰਗਦਾ ਨਾ ਮੈਂ ਉਹਨਾਂ ਸਾਰੇ ਵੀਰਾਂ ਭਰਾਵਾਂ ਕੋਲੋਂ ਜਿਹੜੇ ਚੇਅਰਮੈਨ ਸਹਿਬਾਨ ਪੰਜ ਸਰਪੰਚ ਸਹਿਬਾਨ ਵਰਕਰ ਸਹਿਬਾਨ ਜੇ ਮੇਰੇ ਕੋਲੋਂ ਕੋਈ ਗਲਤੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਈ ਹੋਵੇ ਜਾਣੇ ਅਣਜਾਣੇ ਚ ਹੀ ਹੋਈ ਹੋਵੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਔਰ ਆਸ਼ ਕਰਦਾ ਉਮੀਦ ਕਰਦਾ ਕਿ ਤੁਸੀਂ ਆਪ ਦੇ ਛੋਟੇ ਵੀਰ ਨੂੰ ਭਰਾ ਨੂੰ ਮਾਫ ਜਰੂਰ ਕਰੋ ਮੈਂ ਲਾਲੀ ਭਾਜੀ ਵੀ ਆਪ ਦੀ ਗੱਲ ਜਰੂਰ ਰੱਖਾਂ